ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ EuroPunjabi ਵਲੌਗਸ ਦੇ ਵਿੱਚ। ਤੇ ਅੱਜ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਜੀ, ਪਿਛਲੇ ਸੋਮਵਾਰ ਜਿਹੜੀ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ ਜੀ। ਸਾਡੇ ਵੱਡਾ ਵੀਰ ਜਿਹੜਾ ਕਿ ਸਤਨਾਮ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹਦੀ ਮਸ਼ੀਨ ਦੇ ਵਿੱਚ ਬਾਂਹ ਆਉਣ ਕਰਕੇ ਉਹਦੀ ਮੌਤ ਹੋ ਗਈ ਹੈ ਜੀ। ਸਿਰਫ ਬਾਂਹ ਹੀ ਨਹੀਂ ਆਈ ਸੀ, ਬਲਕਿ ਉਹਦੀਆਂ ਲੱਤਾਂ ਵੀ ਜਿਹੜੀਆਂ ਕਿ ਉਹਦੇ ਵਿੱਚ ਕੁਚਲੀਆਂ ਗਈਆਂ ਸੀ। ਉਹਦੇ ਮਾਲਕ ਦੀ ਲਾਪਰਵਾਹੀ ਕਰਕੇ ਉਹਦੀ ਜਿਹੜੀ ਕਿ ਮੌਤ ਹੋਈ ਹੈ ਜੀ। ਤੇ ਜਿਹੜਾ ਕਿ ਸਤਨਾਮ ਵੀਰ ਹੈ ਜੀ, ਉਹ ਪੰਜਾਬ ਤੋਂ ਮੋਗੇ ਡਿਸਟ੍ਰਿਕਟ ਦਾ ਰਹਿਣ ਵਾਲਾ ਸੀਗਾ ਜੀ, ਠੀਕ ਹੈ ਜੀ। ਤੇ ਇੱਥੇ ਲਤੀਨਾ ਸ਼ਹਿਰ ਦੇ ਵਿੱਚ ਆਪਣੀ ਵਾਈਫ ਦੇ ਨਾਲ, ਜਿਨ੍ਹਾਂ ਦਾ ਨਾਮ ਕਿ ਸੋਨੀ ਦੱਸਿਆ ਜਾ ਰਿਹਾ, ਉਹਨਾਂ ਦੇ ਨਾਲ ਹੀ ਇੱਥੇ ਰਹਿ ਰਹੇ ਸੀ। 3 ਸਾਲ ਹੀ ਹੋਏ ਸੀ ਕਿ ਇਟਲੀ ਦੇ ਵਿੱਚ ਰਹਿ ਰਿਆਂ ਨੂੰ। ਤੇ ਇਸ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਇਸ ਮਾਲਕ ਕੋਲ ਕੰਮ ਕਰਨ ਤੋਂ ਪਹਿਲਾਂ ਉਹ ਕਿਸੇ ਫਾਰਮ ਦੇ ਵਿੱਚ ਕੰਮ ਕਰਦੇ ਸੀ, ਜਿਹੜਾ ਮੱਝਾਂ ਦਾ ਸਟਾਲਾ, ਮੱਝਾਂ ਦਾ ਫਾਰਮ ਦੇ ਵਿੱਚ ਉਹ ਕੰਮ ਕਰਦੇ ਰਹੇ ਨੇ ਇਸ ਤੋਂ ਪਹਿਲਾਂ, ਠੀਕ ਹੈ ਜੀ। 1 ਸਾਲ ਤਕਰੀਬਨ ਇੱਥੇ ਕੰਮ ਕਰਦੇ ਨੂੰ ਹੋਇਆ, ਦੱਸਿਆ ਜਾ ਰਿਹਾ, ਠੀਕ ਹੈ ਜੀ। ਤੇ ਇੱਥੇ ਕੱਦੂਆਂ ਦੇ ਖੇਤ ਦੇ ਵਿੱਚ ਜਿਹੜਾ ਕਿ ਵੀਰ ਪਿਛਲੇ 1 ਸਾਲਾਂ ਤੋਂ ਕੰਮ ਕਰ ਰਿਹਾ ਸੀਗਾ, ਠੀਕ ਹੈ ਜੀ। ਤੇ ਜਿਹੜੀ ਕਿ ਤੇਲੋ ਵਲੇਟਣ ਵਾਲੀ ਮਸ਼ੀਨ ਹੁੰਦੀ ਹੈ, ਜਿਹਨੂੰ ਕਿ ਆਪਾਂ ਰੋਲਰ ਪਲਾਸਟਿਕ ਮਸ਼ੀਨ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ, ਉਸ ਮਸ਼ੀਨ ਦੇ ਵਿੱਚ ਉਹਨਾਂ ਦੀ ਬਾਂਹ ਆਉਣ ਕਰਕੇ ਉਹਨਾਂ ਦੀ ਜਿਹੜੀ ਕਿ ਮੌਤ ਹੋਈ ਗਈ, ਉਹ ਦੱਸਿਆ ਜਾ ਰਿਹਾ। ਪਰ ਅਸਲ ਕਾਰਨ ਸਿਰਫ ਉਹਨਾਂ ਦੀ ਉੱਥੇ ਜਿਹੜੀ ਕਿ ਬਾਂਹ ਹੀ ਨਹੀਂ ਵੱਢੀ ਗਈ ਸੀ, ਉਹਨਾਂ ਦੀ ਲੱਤਾਂ ਵੀ ਵਿੱਚ ਪੀਸੀਆਂ ਗਈਆਂ ਸਨ ਉਸ ਮਸ਼ੀਨ ਦੇ ਵਿੱਚ, ਜਿਹੜੀ ਕਿ ਟਰੈਕਟਰ ਦੇ ਨਾਲ ਖਿੱਚੀ ਜਾ ਰਹੀ ਸੀਗੀ, ਠੀਕ ਹੈ ਜੀ। ਤੇ ਜਿਹਦੇ ਕੋਲ ਸਤਨਾਮ ਵੀਰਾ ਕੰਮ ਕਰਦਾ ਸੀਗਾ, ਉਹ ਮਾਲਕ ਦਾ ਨਾਮ ਹੈਗਾ ਰੈਂਜ਼ੋ ਲੋਵਾਤਾ, ਠੀਕ ਹੈ ਜੀ। ਉਹਦੇ ਪਿਤਾ ਦਾ ਨਾਮ ਹੈਗਾ ਅੰਤੋਨੇਲੋ ਲੋਵਾਤਾ, ਜਿਹੜਾ ਕਿ ਉਹਨੂੰ ਵੈਨ ਦੇ ਵਿੱਚ ਪਾ ਕੇ ਉਹਦੀ ਬਾਂਹ ਨੂੰ ਕਾਲੇ ਰੰਗ ਦੇ ਕਰੇਟ ਦੇ ਵਿੱਚ ਰੱਖ ਕੇ ਤੇ ਉਹਨੂੰ ਉਹਦੇ ਘਰ ਦੇ ਬਾਹਰ ਸੁੱਟ ਕੇ ਆਇਆ, ਠੀਕ ਹੈ। ਉਹਦਾ ਪਿਤਾ ਸੀਗਾ ਰੈਂਜੋ ਲੋਵਾਤਾ ਦਾ ਪਿਤਾ ਅੰਤੋਨੇਲੋ ਲੋਵਾਤਾ, ਜਿਹਦਾ ਨਾਮ ਦੱਸਿਆ ਜਾ ਰਿਹਾ, ਠੀਕ ਹੈ ਜੀ। ਤੇ ਮਤਲਬ ਉਹਨੇ ਹੁਣ ਬਿਆਨ ਦਿੱਤਾ ਪਿੱਛੇ ਜੇ TG1 channel ਦੇ ਉੱਤੇ, ਉਹਨੇ ਬਿਆਨ ਦਿੱਤਾ TG1 channel ਦੇ ਉੱਤੇ ਕਿ ਉਹਦੀ ਲਾਪਰਵਾਹੀ ਦੇ ਕਰਕੇ ਹੀ ਜਿਹੜੀ ਕਿ ਉਹਦੀ ਮੌਤ ਹੋਈ ਹੈ। ਮੈਂ ਉਹਨੂੰ ਮਨ੍ਹਾ ਕੀਤਾ ਸੀਗਾ ਬਹੁਤ ਜ਼ਿਆਦਾ ਕਿ ਮਸ਼ੀਨ ਦੇ ਲਾਗੇ ਨਾ ਜਾਈਂ, ਪਰ ਉਹਨੇ ਮੇਰੀ ਇੱਕ ਵੀ ਨਾ ਸੁਣੀ, ਉਹ ਮਸ਼ੀਨ ਦੇ ਲਾਗੇ ਗਿਆ, ਠੀਕ ਹੈ, ਜਿਹਦੇ ਕਾਰਨ ਕਰਕੇ ਉਹਦੀ ਬਾਂਹ ਵਿੱਚ ਆ ਗਈ। ਜਿਹੜੀ ਮਸ਼ੀਨ ਸੀਗੀ ਜੀ, ਉਹ ਤੇਲੋ ਹੁੰਦੀ ਆ, ਉਹਦੇ ਵਿੱਚ ਕੱਦੂਆਂ ਦੇ ਵਿੱਚ ਜਾਂ ਤਰਬੂਜਾਂ ਦੇ ਖੇਤਾਂ ਦੇ ਵਿੱਚ ਨਾ ਉਹ ਤੇਲੋ ਹੁੰਦੀ, ਤੇਲੋ ਵਲੇਟਣ ਵਾਸਤੇ ਉਹ ਮਸ਼ੀਨ ਹੁੰਦੀ ਆ, ਜਿਹਦੇ ਵਿੱਚ ਕਿ ਉਹਦੀ ਬਾਂਹ ਆ ਗਈ, ਉਹਦੀ ਬਾਂਹ ਲੱਥ ਗਈ ਨਾਲੋਂ, ਠੀਕ ਹੈ ਜੀ, ਜਿਹਦੇ ਕਾਰਨ ਉਹਦੀ ਮੌਤ ਹੋ ਗਈ। ਪਰ ਮੈਂ ਉਹਨੂੰ ਬਹੁਤ ਜ਼ਿਆਦਾ ਰੋਕਿਆ ਸੀਗਾ, ਮਨ੍ਹਾ ਕੀਤਾ ਸੀਗਾ, ਪਰ ਮੇਰਾ ਵੀ ਬਹੁਤ ਜ਼ਿਆਦਾ ਜਿਹੜਾ ਕਿ ਨੁਕਸਾਨ ਹੋਇਆ, ਠੀਕ ਹੈ। ਮੈਨੂੰ ਉਹਦੇ ਕਰਕੇ ਹੁਣ ਕੰਮ ਰੋਕਣਾ ਪਊਗਾ ਉਹਦੀ ਮੌਤ ਕਰਕੇ, ਠੀਕ ਹੈ ਜੀ। ਉਹਦੀ ਮੌਤ ਹੋ ਗਈ ਆ ਤੇ ਹੁਣ ਮੈਨੂੰ ਆਪਣਾ ਕਿੰਨਾ ਨੁਕਸਾਨ ਹੋ ਰਿਹਾ ਮੈਨੂੰ, ਇਹ ਉਹਦਾ ਬਿਆਨ ਹੈ, ਠੀਕ ਹੈ, ਇਹ ਬਿਆਨ ਦੇ ਰਿਹਾ। ਪਰ ਮੇਰਾ ਉਹਨੂੰ ਸਵਾਲ ਆ, ਠੀਕ ਹੈ, ਅਗਰ ਉਹਦੀ ਬਾਂਹ ਆ ਗਈ ਸੀਗੀ ਵਿੱਚ, ਤੇਰੇ ਲਾਗੇ ਹੀ ਹੋਸਪਿਟਲ ਸੀਗਾ 2 ਕਿਲੋਮੀਟਰ, ਉੱਥੇ ਲੈ ਜਾਂਦਾ ਉਹਨੂੰ। ਹੋਸਪਿਟਲ ਸੀਗਾ ਤੇਰੇ ਲਾਗੇ ਸੰਤਾ ਮਰੀਆ ਗੋਰੇਤੀ, ਠੀਕ ਹੈ ਜੀ, ਤੁਹਾਡੇ ਲਾਗੇ 2 ਕਿਲੋਮੀਟਰ ਜਿੱਥੇ ਉਹ ਕੰਮ ਕਰ ਰਿਹਾ ਸੀਗਾ, ਠੀਕ ਹੈ ਜੀ, ਬੋਰਗੋ ਸੰਤਾ ਮਰੀਆ ਦੇ ਵਿੱਚ, ਉੱਥੇ ਲਾਗੇ ਹੀ ਹੋਸਪਿਟਲ ਆ, 2 ਕਿਲੋਮੀਟਰ, ਉੱਥੇ ਲੈ ਜਾਂਦਾ ਅਗਰ ਤੈਨੂੰ ਇੰਨਾ ਹੀ ਦੁੱਖ ਹੈ। ਹੁਣ ਤੈਨੂੰ ਮਤਲਬ ਦੁੱਖ ਲੱਗ ਰਿਹਾ, ਤੂੰ ਸੱਚਾ ਬਣ ਰਿਹਾ, ਤੇਰੇ ਵਕੀਲ ਨੇ ਸਲਾਹ ਦੇ ਦਿੱਤੀ ਆ ਤੈਨੂੰ ਕਿ ਤੂੰ ਜਾ ਕੇ ਪੇਸ਼ ਹੋ ਜਾ। ਤੇਰਾ ਵਕੀਲ ਵੀ ਤੇ ਇਹ ਬਿਆਨ ਦੇ ਰਿਹਾ ਕਿ ਮੇਰਾ ਬੰਦਾ ਸੱਚਾ ਜੀ, ਉਹ ਪੇਸ਼ ਹੋ ਗਿਆ ਪੁਲਿਸ ਕੋਲ, ਆਪ ਹੀ ਆਣ ਕੇ ਪੇਸ਼ ਹੋ ਗਿਆ। ਪਰ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸਦਾ ਦੋਸਤੋ, ਇਹਦੇ ਉੱਤੇ ਪਹਿਲਾਂ ਵੀ ਇੱਕ ਕੇਸ ਚੱਲ ਰਿਹਾ, 5 ਸਾਲ ਪਹਿਲਾਂ ਤੋਂ ਇਹਦੇ ਉੱਤੇ ਇਨਕੁਆਇਰੀ ਚੱਲਦੀ ਪਈ ਹੈ, ਠੀਕ ਹੈ ਜੀ। ਕਿੰਨਾ ਮਤਲਬ ਬੇਦਰਦ ਹੋਊਗਾ। ਉਹਦੀ ਬਾਂਹ ਨੂੰ ਇੱਕ ਕਰੇਟ ਦੇ ਵਿੱਚ ਪਾ ਕੇ ਉਹਨੂੰ ਕਾਮਿਓ ਦੇ ਵਿੱਚ ਲੱਦ ਕੇ, ਕਾਮਿਓ ਯਾਨੀ ਕਿ ਵੈਨ ਕਹਿ ਸਕਦੇ ਇੱਕ ਤਰ੍ਹਾਂ ਦੀ, ਜਿਹੜੇ ਇਟਲੀ ਨਹੀਂ ਰਹਿੰਦੇ, ਆਪਣੇ ਪੰਜਾਬ ਤੋਂ ਵੀਰ ਸੁਣਦੇ ਪਏ ਨੇ, ਉਹਨਾਂ ਨੂੰ ਪਤਾ ਨਹੀਂ ਹੋਊਗਾ। ਇੱਕ ਵੈਨ ਹੁੰਦੀ ਹੈ ਵੀਰ ਜੀ, ਠੀਕ ਹੈ ਜੀ। ਤੇ ਉਹ ਵੈਨ ਦੇ ਵਿੱਚ ਉਹਨੂੰ ਬਹਾਇਆ, ਠੀਕ ਹੈ ਜੀ। ਉਹਦਾ ਲਹੂ ਕਿੰਨਾ ਨਿਕਲ ਰਿਹਾ ਹੋਊਗਾ, ਖੂਨ ਕਿੰਨਾ ਨਿਕਲ ਰਿਹਾ ਹੋਊਗਾ। ਉਹਨੂੰ ਹੋਸਪਿਟਲ ਲੈ ਕੇ ਜਾਣ ਦੀ ਬਜਾਏ, ਸਿਰਫ 2 ਕਿਲੋਮੀਟਰ ਸੀਗਾ ਉੱਥੋਂ ਹੋਸਪਿਟਲ, ਉਹਨੂੰ 2 ਕਿਲੋਮੀਟਰ ਆਪਣੀਆਂ ਪੈਲੀਆਂ ਦੇ ਵਿੱਚੋਂ ਦੀ ਕੱਢ ਕੇ, ਆਹ ਦੱਸਿਆ ਜਾ ਰਿਹਾ ਕਿ ਪੈਲੀਆਂ ਦੇ ਵਿੱਚੋਂ 2 ਕਿਲੋਮੀਟਰ ਪਹਿਲਾਂ ਦੇ ਪੈਲੀ ਪੈਲੀ ਦੇ ਵਿੱਚੋਂ ਦੀ ਹੋਏ ਨੇ, ਠੀਕ ਹੈ, ਰੋਡ 'ਤੇ ਨਹੀਂ ਚੜ੍ਹੇ, 2 ਕਿਲੋਮੀਟਰ ਦੇ ਪੈਲੀਆਂ ਦੇ ਵਿੱਚੋਂ ਦੀ ਨਿਕਲੇ ਨੇ। ਫਿਰ 8 ਕਿਲੋਮੀਟਰ ਉਹਦਾ ਦੂਰ ਘਰ ਸੀਗਾ ਜਿੱਥੇ ਉਹਨੂੰ ਸੁੱਟ ਕੇ ਆਇਆ, ਕੂੜੇ ਵਾਂਗ, ਕੂੜੇ ਵਾਂਗ ਉਹਨੂੰ ਸੁੱਟ ਕੇ ਆਇਆ। ਉਹ ਵੀ ਡਸਟਬਿਨਾਂ ਦੇ ਲਾਗੇ ਦੱਸਿਆ ਜਾ ਰਿਹਾ ਜਿੱਥੇ ਸੁੱਟਿਆ। ਉਹਨਾਂ ਦੇ ਗੁਆਂਢੀਆਂ ਨੇ, ਇਟਾਲੀਅਨ ਨੇ, ਉਹਨਾਂ ਨੇ ਬਿਆਨ ਦਿੱਤਾ, ਕਹਿੰਦਾ ਕਿ ਬਹੁਤ ਚੰਗਾ ਸੀਗਾ, ਠੀਕ ਹੈ ਜੀ। ਉਹਨਾਂ ਨੇ 112 ਨੰਬਰ ਦੇ ਉੱਤੇ ਕਾਲ ਕੀਤੀ ਹੈ, ਫਿਰ ਹੈਲੀਕਾਪਟਰ ਆਇਆ ਵਾ, ਐਂਬੂਲੈਂਸ ਜਿਹੜੀ ਕਿ ਹੈਲੀਕਾਪਟਰ ਰਾਹੀਂ ਆਈ ਹੈ, ਠੀਕ ਹੈ ਜੀ। ਉਹਨੂੰ ਮਤਲਬ ਲੈ ਕੇ ਗਏ ਨੇ ਰੋਮਾ ਹੋਸਪਿਟਲ ਦੇ ਵਿੱਚ, ਠੀਕ ਹੈ ਜੀ। ਤੇ ਮਤਲਬ ਕਿ 2 ਕਿਲੋਮੀਟਰ ਦੂਰ ਹੋਸਪਿਟਲ ਸੀਗਾ ਇਹ ਤੋਂ, ਉੱਥੇ ਲੈ ਕੇ ਨਹੀਂ ਗਿਆ। 10 ਕਿਲੋਮੀਟਰ ਇਹਨੇ ਗੱਡੀ ਚਲਾ ਕੇ ਤੇ ਉਹਨੂੰ ਉਹਦੇ ਘਰ ਦੇ ਬਾਹਰ ਕੂੜੇ ਵਾਂਗ ਸੁੱਟ ਆਇਆ, ਠੀਕ ਹੈ ਜੀ। ਜੇ ਤਾਂ ਤੁਸੀਂ ਇੰਨੇ ਹੀ ਸੱਚੇ ਸੀਗੇ ਤੇ ਫਿਰ ਉਹਨੂੰ ਲੈ ਕੇ ਜਾਂਦਾ ਨਾ। ਕਿੰਨਾ ਕੁ ਬੰਦਾ ਗਿਰ ਸਕਦਾ, ਤੁਸੀਂ ਆਪ ਦੱਸੋ, ਕਿੰਨਾ ਕੁ ਮਤਲਬ ਗਿਰਿਆ ਹੋਇਆ ਇਨਸਾਨ ਹੋਊਗਾ ਕਿ ਉਹਨੂੰ ਬਚਾਉਣ ਦੀ ਬਜਾਏ ਉਹਨੂੰ ਉਹਦੇ ਘਰ ਦੇ ਬਾਹਰ ਸੁੱਟ ਆਇਆ, ਸਿਰਫ ਇਸ ਲਈ ਕਿ ਮੇਰੇ ਉੱਤੇ ਕਾਰਵਾਈ ਨਾ ਹੋ ਜਾਵੇ ਕਿ ਤੂੰ ਬਿਨਾਂ ਪੇਪਰਾਂ ਦੇ ਉੱਤੇ ਬੰਦਾ ਕੰਮ ਕਰ ਰਿਹਾ, ਉਹਨੂੰ ਸੱਟ ਲੱਗ ਗਈ ਆ, ਕਿਤੇ ਮੈਨੂੰ ਜੁਰਮਾਨਾ ਨਾ ਪੈ ਜਾਂਦਾ ਹੋਵੇ, ਮੈਨੂੰ ਇਹਨੂੰ ਪੈਸੇ ਨਾ ਦੇਣੇ ਪੈ ਜਾਂਦੇ ਹੋਣ। ਕਿੰਨੀ ਮਤਲਬ ਤੁਸੀਂ ਖੁਦ ਸੋਚੋ ਕਿ ਕਿੰਨੀ ਮਤਲਬ ਗਿਰੀ ਹੋਈ ਸੋਚ ਹੋਊਗੀ। ਅਗਰ ਸ਼ਾਇਦ ਉਹਨੂੰ ਬਚਾ ਲੈਂਦਾ ਤਾਂ ਕੀ ਪਤਾ, ਕਈ ਆਪਣੇ ਕਿੰਨੇ ਵੀਰ ਆ ਜਿਹੜੇ ਕਿ ਉਹਨਾਂ ਨੂੰ ਕੰਮ ਦੇ ਉੱਤੇ ਸੱਟ ਲੱਗਦੀ ਆ, ਪਰ ਉਹ ਬਿਆਨ ਨਹੀਂ ਦਿੰਦੇ ਹੈਗੇ ਕਿ ਸਾਨੂੰ ਕੰਮ ਦੇ ਉੱਤੇ ਸੱਟ ਲੱਗੀ, ਕਿ ਉਹ ਇਹ ਸੋਚਦੇ ਕਿ ਸਾਡੇ ਮਾਲਕ ਨੂੰ ਜੁਰਮਾਨਾ ਪੈ ਜਾਊਗਾ। ਕਿੰਨੇ ਵੀਰ ਆ ਸਾਡੇ ਇਹ ਚੀਜ਼ਾਂ ਸੋਚਦੇ ਨੇ, ਕਈਆਂ ਨੂੰ ਕੰਮਾਂ ਦੇ ਉੱਤੇ ਸੱਟ ਲੱਗਦੀ ਆ, ਪਰ ਉਹ ਬਿਆਨ ਦੇ ਦਿੰਦੇ ਕਿ ਨਹੀਂ, ਕੋਈ ਗੱਲ ਨਹੀਂ, ਛੱਡੋ, ਆਪਾਂ ਕੀ ਕਰਨਾ, ਹੈ ਨਾ, ਆਪਾਂ ਕੰਮ ਕਰ ਰਹੇ ਹਾਂ, ਆਪਾਂ ਇਹਨਾਂ ਦਾ ਨਮਕ ਖਾਧਾ ਆ, ਕਿਉਂ ਆਪਾਂ ਇਹਨਾਂ ਨਾਲ ਨਮਕ ਹਰਾਮੀ ਕਰਨੀ ਆ, ਇਹ ਚੀਜ਼ਾਂ ਸੋਚਦੇ ਨੇ। ਪਰ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ, ਇਸ ਬੰਦੇ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਯਾਰ ਉਹਦੀ ਫੈਮਿਲੀ ਆ ਇੱਥੇ, ਉਹਦਾ ਮਤਲਬ ਘਰ ਦੀ ਆ ਇੱਥੇ, ਠੀਕ ਆ। ਉਹ ਬਿਨਾਂ ਪੇਪਰਾਂ ਤੋਂ ਕੰਮ ਕਰ ਰਿਹਾ, ਇੱਕ 4 ਯੂਰੋ ਪਰ ਘੰਟੇ ਦੇ ਹਿਸਾਬ ਨਾਲ ਕੰਮ ਕਰ ਰਿਹਾ ਸੀਗਾ, 4 ਯੂਰੋ ਪਰ ਘੰਟੇ ਦੇ ਹਿਸਾਬ ਨਾਲ। ਅੱਜ ਦੀ ਡੇਟ ਦੇ ਵਿੱਚ ਕੋਈ ਵੀ ਬੰਦਾ 6-7 ਯੂਰੋ ਪਰ ਘੰਟੇ ਕੰਮ ਕਰ ਰਿਹਾ, ਪਰ ਉਹ ਇਹਦੇ ਕੋਲ ਸਿਰਫ 4 ਯੂਰੋ ਘੰਟੇ ਦੇ ਹਿਸਾਬ ਨਾਲ ਕੰਮ ਕਰਦਾ ਪਿਆ ਸੀਗਾ, 4 ਯੂਰੋ ਦੇ ਹਿਸਾਬ ਨਾਲ ਪੈਸੇ ਦੇ ਰਿਹਾ ਸੀਗਾ। ਕਿੰਨੀ ਗੱਲ ਆ। ਫਿਰ ਉਹਨੂੰ ਹੋਸਪਿਟਲ ਲੈ ਕੇ ਜਾਣ ਦੀ ਬਜਾਏ ਉਹਨੂੰ ਉਹਦੇ ਘਰ ਦੇ ਬਾਹਰ ਸੁੱਟ ਦੇਣਾ। ਜਦੋਂ ਇਹ ਸਾਰਾ ਕੁਛ ਹੋਇਆ, ਜਦੋਂ ਰੌਲਾ ਪਾਇਆ ਉਹਦੀ ਘਰ ਦੀ ਨੇ, ਸਤਨਾਮ ਵੀਰ ਦੀ ਘਰ ਦੀ ਨੇ ਰੌਲਾ ਪਾਇਆ, ਤੇ ਜਿਹੜੇ ਬੰਦੇ ਨੇ ਸਾਰਾ ਕੁਛ ਦੇਖਿਆ, ਠੀਕ ਹੈ, ਜਿਹੜਾ ਉਹਦੇ ਨਾਲ ਬੰਦਾ ਵੀਰ ਕੰਮ ਕਰਦਾ ਸੀ, ਉਹਨੇ ਰੌਲਾ ਪਾਇਆ। ਇਹ ਸਾਰਾ ਕੁਛ ਰੌਲਾ ਸੁਣਨ ਤੋਂ ਬਾਅਦ ਜਿਹੜੇ ਕਿ ਸਤਨਾਮ ਵੀਰ ਦੇ ਗੁਆਂਢੀ ਸੀਗੇ, ਇਟਾਲੀਅਨ ਹੀ ਸੀਗੇ, ਉਹਨਾਂ ਨੇ 112 ਨੰਬਰ ਦੇ ਉੱਤੇ ਫੋਨ ਕੀਤਾ ਜੀ, ਹੈਲੀਕਾਪਟਰ ਆਇਆ। ਹੈਲੀਕਾਪਟਰ ਜਿਹੜਾ ਕਿ ਉਹਨੂੰ ਰੋਮਾ ਸ਼ਹਿਰ ਦੇ ਵਿੱਚ ਸਨ ਕਾਮੀਲੋ ਹੋਸਪਿਟਲ ਹੈਗਾ ਜੀ, ਉੱਥੇ ਲੈ ਕੇ ਗਏ। ਉੱਥੇ ਉਸ ਵੀਰ ਨੇ ਆਖਰੀ ਸਾਹ ਲਿਆ, ਠੀਕ ਹੈ, ਉੱਥੇ ਉਹਨੇ ਦਮ ਤੋੜ ਦਿੱਤਾ ਕਿਉਂਕਿ ਖੂਨ ਬਹੁਤ ਜ਼ਿਆਦਾ ਨਿਕਲ ਚੁੱਕਿਆ ਸੀਗਾ। ਜਿਹੜੇ ਉੱਥੇ ਘਟਨਾ 'ਤੇ ਹੈਗੇ ਸੀਗੇ, ਜਿਹੜੇ ਉੱਥੇ ਮੌਕੇ 'ਤੇ ਸੀਗੇ ਮੌਜੂਦ, ਉਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਖੂਨ ਨਿਕਲ ਚੁੱਕਿਆ। ਇਸ ਵਿੱਚ ਉਹਨੂੰ ਮਤਲਬ ਗੱਡੀ ਦੇ ਵਿੱਚ ਪਾ ਕੇ ਉਹਦੇ ਘਰ ਦੇ ਬਾਹਰ ਸੁੱਟਣ ਦੇ ਵਿੱਚ ਅੱਧੇ ਪੌਣੇ ਘੰਟੇ ਦਾ ਜਿਹੜਾ ਕਿ ਟਾਈਮ ਸੀਗਾ ਵਿੱਚ। ਜਿਸ ਬੰਦੇ ਨੇ ਇਹ ਸਾਰਾ ਕੁਛ ਹੁੰਦਿਆਂ ਦੇਖਿਆ ਹੈ, ਉਹਦੇ ਨਾਲ ਹੀ ਬੰਦਾ ਕੰਮ ਕਰਦਾ ਸੀਗਾ, ਉਹਨੇ ਹੀ ਦੱਸੀ ਹੈ, ਸਾਰਾ ਬਿਆਨ ਦਿੱਤਾ। ਅਤੇ ਉਹ ਦੱਸ ਰਿਹਾ ਕਿ ਮਤਲਬ ਅੱਧੇ ਪੌਣੇ ਘੰਟੇ ਦਾ ਵਿੱਚ ਟਾਈਮ ਸੀਗਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਉਹਨੂੰ ਹੋਸਪਿਟਲ ਲੈ ਕੇ ਗਏ, ਜਿੱਥੇ ਕਿ ਉਹਨੇ ਆਪਣਾ ਦਮ ਤੋੜ ਦਿੱਤਾ, ਉਹਦੀ ਉੱਥੇ ਮੌਤ ਹੋ ਗਈ ਵੀਰ ਦੀ, ਠੀਕ ਹੈ ਜੀ। ਅਤੇ ਹੁਣ ਕੱਲ੍ਹ ਸ਼ਨੀਵਾਰ ਵਾਲੇ ਦਿਨ ਉੱਥੇ ਧਰਨਾ ਵੀ ਦਿੱਤਾ ਗਿਆ ਜੀ ਲਤੀਨਾ ਦੇ ਵਿੱਚ, ਠੀਕ ਹੈ ਜੀ। ਅਤੇ ਬਹੁਤ ਵੱਡਾ ਧਰਨਾ ਸੀਗਾ, ਸਾਰੇ ਸਾਡੇ ਵੀਰ ਇਟਾਲੀਅਨ ਵੀ ਪਹੁੰਚੇ ਸੀਗੇ, ਸਿਰਫ ਆਪਣੇ ਪੰਜਾਬੀ ਨਹੀਂ, ਇਟਾਲੀਅਨ ਵੀ ਸੀਗੇ, ਸਾਰੇ ਹੀ ਸੀਗੇ, ਠੀਕ ਹੈ ਜੀ। ਉਹਨਾਂ ਨੇ, ਇਟਾਲੀਅਨ ਨੇ ਹੀ ਮਤਲਬ ਉੱਥੇ ਧਰਨਾ ਦਿੱਤਾ ਸੀਗਾ ਕਿ ਉਹਦੇ ਨਾਲ ਜਸਟਿਸ ਕੀਤੀ ਜਾਵੇ, ਉਹਦੀ ਮਾਲਕ ਦੀ ਅਣਗਹਿਲੀ ਕਰਕੇ ਉਹਦੀ ਮੌਤ ਹੋਈ ਆ। ਮਾਲਕ ਨੂੰ ਫਿਲਹਾਲ ਗ੍ਰਿਫਤਾਰ ਕਰ ਲਿੱਤਾ ਗਿਆ ਹੋਇਆ ਵਾ। ਅਤੇ 25 ਤਰੀਕ ਨੂੰ ਫੇਰ ਵੀਰੇ ਮਤਲਬ ਧਰਨਾ ਦਿੱਤਾ ਜਾਣਾ ਵਾ ਲਤੀਨਾ ਦੇ ਵਿੱਚ ਦੁਪਹਿਰ 2 ਵਜੇ, ਠੀਕ ਹੈ ਜੀ। ਅਤੇ ਸਾਰਿਆਂ ਨੂੰ ਰਿਕੁਐਸਟ ਹੈ, ਜਿੰਨੇ ਵੀ ਲਾਗੇ ਦੇ ਵੀਰ ਨੇ ਸਾਰੇ ਉੱਥੇ ਪਹੁੰਚਣ, ਤਾਂ ਕਿ ਉਹਨੂੰ ਵੀਰ ਨੂੰ, ਸਤਨਾਮ ਵੀਰ ਨੂੰ ਜਸਟਿਸ ਦਵਾਈ ਜਾਵੇ, ਠੀਕ ਹੈ ਜੀ। ਜਸਟਿਸ ਦਵਾਵਾਂਗੇ ਫੇਰ ਹੀ ਇਹ ਥੋੜ੍ਹਾ ਜਿਹਾ ਕਾਬੂ ਆਉਣਗੇ, ਉਹਨੂੰ ਜੇਲ੍ਹ ਹੋਊਗੀ ਫੇਰ ਹੀ ਥੋੜ੍ਹਾ ਜਿਹਾ ਮਾਲਕ ਡਰਨਗੇ। ਪਿੱਛੇ ਵੀ ਇੱਕ ਇਸ ਤਰ੍ਹਾਂ ਦੀ ਘਟਨਾ ਹੋਈ ਸੀਗੀ, ਉੱਥੇ ਫੁੰਦੀ ਸ਼ਹਿਰ ਦੇ ਵਿੱਚ ਹੋਈ ਸੀਗੀ। ਇਸ ਗੱਲ ਨੂੰ I think 2-3 ਸਾਲ ਹੋ ਗਏ ਨੇ ਗੱਲ ਨੂੰ। ਉੱਥੇ ਵੀ ਇੱਕ ਘਟਨਾ ਇਸ ਤਰ੍ਹਾਂ ਦੀ ਹੋਈ ਸੀਗੀ, ਠੀਕ ਹੈ ਜੀ। ਅਗਰ ਆਪਾਂ ਇਕਜੁੱਟ ਹੋ ਕੇ ਇਹਨਾਂ ਦਾ ਖਿਲਾਫ ਲੜਾਂਗੇ, ਜਿਹੜੇ ਕਿ ਇਸ ਤਰ੍ਹਾਂ ਦੇ ਮਾਲਕ ਹੈਗੇ ਨੇ, ਠੀਕ ਹੈ ਜੀ, ਨਾ ਤਾਂ ਚੰਗੀ ਤਰ੍ਹਾਂ ਪੈਸੇ ਭਰਦੇ ਨੇ, ਕੰਮ ਵੀ ਕਰਵਾਉਂਦੇ ਨੇ ਖਿੱਚ ਕੇ, ਠੀਕ ਹੈ ਜੀ। ਫਿਰ ਇੱਦਾਂ ਦੀ ਜਦੋਂ ਘਟਨਾ ਹੋ ਜਾਂਦੀ ਹੈ, ਉਹਨਾਂ ਨੂੰ ਬਚਾਉਣ ਦੀ ਬਜਾਏ ਉਹਨਾਂ ਨੂੰ ਮਰਨ ਲਈ ਛੱਡ ਦਿੰਦੇ ਨੇ, ਸੁੱਟ ਦਿੰਦੇ ਨੇ, ਜਿਸ ਤਰ੍ਹਾਂ ਕਿ ਕੂੜੇ ਹੁੰਦੇ ਆ। ਗੁਲਾਮ ਥੋੜ੍ਹੀ ਆ ਯਾਰ ਤੁਹਾਡੇ, ਕੰਮ ਕਰਦੇ ਆ ਤੁਹਾਡੇ ਕੋਲ, ਠੀਕ ਆ, ਪਰ ਤੁਹਾਡੇ ਗੁਲਾਮ ਥੋੜ੍ਹੀ ਆ ਕਿ ਤੁਸੀਂ ਇੱਦਾਂ ਦਾ ਵਰਤਾਰਾ ਕਰੋ ਸਾਡੇ ਨਾਲ, ਠੀਕ ਹੈ ਜੀ। ਅਤੇ ਸਾਰਿਆਂ ਨੂੰ ਰਿਕੁਐਸਟ ਆ ਕਿ ਤੁਸੀਂ ਉੱਥੇ ਸਾਰੇ ਜਾਣੇ ਪਹੁੰਚਿਓ ਅਤੇ ਜਿੰਨੇ ਵੀ ਸਾਡੇ ਵੀਰ ਲਾਗੇ ਦੇ ਨੇ ਜ਼ਰੂਰ ਪਹੁੰਚਣ ਉੱਥੇ ਲਤੀਨਾ 25 ਤਰੀਕ ਨੂੰ ਦੁਪਹਿਰ 2 ਵਜੇ ਲਤੀਨਾ ਦੇ ਵਿੱਚ, ਜਿਹੜੇ ਕਿ ਪਰਫਾਤੂਰੇ ਦੇ ਬਾਹਰ ਧਰਨਾ ਦਿੱਤਾ ਜਾਊਗਾ ਉਹਨੂੰ ਵੀਰ ਨੂੰ ਜਸਟਿਸ ਦਿਵਾਉਣ ਵਾਸਤੇ, ਠੀਕ ਹੈ ਜੀ। ਅਤੇ ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।